ਰੋਟੀ ਰਾਟੀ ਤੇ ਬਣ ਗਈ ਆ ਤੇ ਹੁਣ ਮੈਂ ਆਖਾਂ ਜੋਦੇ ਨੂੰ, ਫਿਰ ਰੱਜੋ ਨੂੰ ਫੋਨ ਕਰਦਾ। ਮੇਰੇ ਕੋਲ ਹੁਣ ਕਿਹੜਾ ਕੰਮ ਹੁੰਦਾ ਇੰਨਾ। ਜੋਧ, ਮੈਂ ਆਖਣ ਡਈ ਸੀ ਵੀ ਤੂੰ ਫੋਨ ਕਰਦਾ ਪੁੱਤ ਰੱਜੋ ਨੂੰ ਵੀ ਉਹ ਹੁਣ ਪ੍ਰੀਤ ਨੂੰ ਤਾਂ ਵੀ ਬੰਦ ਕੀਤਾ ਕੰਮ, ਤੇ ਹੁਣ ਮੇਰੇ ਕੋਲ ਤੈਨੂੰ ਪਤਾ ਕਿੱਥੋਂ ਇੰਨਾ ਕੰਮ ਹੁੰਦਾ ਵਾ।
ਹੂੰ। ਹੂੰ। ਤੇ ਉਹਨੂੰ ਕਵਾਂ ਹੁਣ ਸਰਦਾ ਨਹੀਂ ਆ।
ਤੇ ਲੱਕ ਹੈਂ? ਸਰਦਾ ਨੀ ਪੁੱਤ, ਫਿਰ ਕੰਮ ਨੀ ਨਾ ਮੇਰੇ ਕੋਲ ਹੁੰਦਾ।
ਹੂੰ।
ਹੁਣ ਮੈਂ ਔਖਾ ਸੌਖਾ ਕੀਤਾ ਹੀ ਸਾਹ ਸੂਹ ਲੈ ਕੇ, ਤੇ ਮੈਂ ਆਖਣ ਡਈ ਚੱਲ ਤੂੰ ਫੋਨ ਜੇ ਲਾਉਂਦਾ, ਰੱਜੋ ਕੀ ਆਂਦੀ ਆ ਭਲਾ ਗਾੜੀ, ਹੈਨਾ?
ਆਹੋ। ਉਹ ਤਾਂ ਫਿਰ ਫੋਨ ਤੇ ਪੁੱਛਣਾ ਹੀ ਪੈਣਾ ਉਹਨੂੰ।
ਤੇ ਮੈਂ ਕਿਹਾ ਆਹੋ, ਤੇ ਤੂੰ ਪੁੱਛ ਕੇ ਤੇ ਮਾੜਾ ਜਿਹਾ ਵੇਖ, ਮੈਨੂੰ ਗੱਲ ਕਰਾ ਹਾਂ ਲਾ ਕੇ।
ਲਿਆ ਮੈਂ ਕਰਦਾ ਫੋਨ ਉਹਨੂੰ ਕੀ ਆਂਦੀ।
ਫੋਨ ਤੇਰੇ ਕੋਲ ਹੈਗਾ?
ਲੈ ਮਾਤਾ, ਲੈ ਆਂਦਾ ਫੋਨ।
ਲੈ ਆਂਦਾ ਵਾ।
ਲਾਵਾਂ ਉਹਨੂੰ।
ਆਹੋ, ਉਹਨੂੰ ਰੱਜੋ ਨੂੰ ਲਾਉਣਾ ਹੀ ਆ। ਮੈਂ ਕਿਹਾ ਉਹਨੂੰ ਪੁੱਛਦੀ ਆ ਵੀ ਕੀ ਆਂਦੀ ਆ, ਜੇ ਆ ਜੇ ਹਨਾ ਸਾਡੇ ਕਢਾ ਦੇ ਥੋੜੇ ਜਿਹੇ ਦਿਨ।
ਲਾਉਣਾ ਇੱਕ ਮਿੰਟ। ਆਹੋ, ਚੱਲ ਟਾਈਮ ਲੰਘ ਜੇ ਕਿਸ ਤਰ੍ਹਾਂ।
ਆਹੋ।
ਹਲਦੀ ਤਾਂ ਸੋਹਣੀ ਹੋ ਗਈ ਆ। ਹੁਣ ਘੜੀ ਲੰਮੇ ਪੈ ਜਾਂਦੀ, ਜਵਾਕਾਂ ਨੇ ਵੀ ਆਉਣ ਦਾ ਟਾਈਮ ਹੋ ਗਿਆ। ਘਰ ਦੇ ਕੰਮ ਤਾਂ ਸਾਰੇ ਹੀ ਨਿਬੜ ਗਏ ਆ। ਹੁਣ ਘੜੀ ਲੰਮੇ ਪੈ ਜਾਂਦੀ ਆ, ਜਵਾਕਾਂ ਦਾ ਟਾਈਮ ਕਿਹਦਾ ਵੱਜਣ ਲੱਗ ਪਿਆ।
ਫੋਨ ਪਤਾ ਨੀ ਕਿਹਦਾ।
ਲੈ, ਜੋਧ ਵੀਰ ਦਾ ਫੋਨ ਆ। ਹੈਲੋ।
ਹੈਲੋ ਰੱਜੋ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਆ?
ਹਾਂਜੀ ਠੀਕ ਜੇ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ।
ਹੋਰ ਵੀਰਾ ਭਾਬੀ ਠੀਕ ਜੇ?
ਹਾਂ ਠੀਕ ਆ ਪੁੱਤ।
ਡਾਕਟਰ ਕੋਲ ਗਏ ਸੀ, ਕੀ ਦੱਸਿਆ ਉਹਨਾਂ ਨੇ?
ਓਦਾਂ ਠੀਕ ਆ ਓਦਾਂ। ਹੈਂ?
ਡਾਕਟਰ ਕੋਲ ਗਏ ਸੀ, ਕੀ ਦੱਸਿਆ ਉਹਨਾਂ?
ਉਹਨਾਂ ਨੇ ਇਹੋ ਰੈਸਟ ਹੀ ਦੱਸੀ ਆ।
ਠੀਕ ਜੀ।
ਆ ਵੀ ਕੰਮ ਕੁੰਮ ਨੀ ਕਰਨਾ।
ਠੀਕ ਜੀ।
ਹਾਂ, ਤੇ ਮੈਂ ਆਖਣ ਡਈ, ਮੈਂ ਕਿਹਾ ਪੁੱਛਦੀ ਆ ਮੈਂ ਰੱਜੋ ਨੂੰ ਵੀ ਚੱਲ ਤੂੰ ਆ ਜਾ ਸਾਡੇ ਕੋਲ।
ਹਾਂਜੀ।
ਤੇ ਕੰਮ ਮੇਰੇ ਕੋਲ ਨੀ ਹੁੰਦਾ ਫਿਰ।
ਠੀਕ ਜੀ।
ਆਹੋ, ਤੇ ਸਵੇਰੇ ਵੀ ਮੈਂ ਸਾਹ ਸੂਹ ਲੈ ਕੇ ਕੰਮ ਕੀਤਾ ਸੀਗਾ ਏਦਾਂ ਹੀ।
ਠੀਕ ਜੀ।
ਆਹੋ, ਤੇ ਮੈਂ ਕਿਹਾ ਮੈਂ ਫੋਨ ਲਾ ਆਖਣ ਡਈ ਸੀ ਕਿ ਲਾ ਜੋਦੇ ਨੂੰ, ਮੈਂ ਕਿਹਾ ਪੁੱਛਾਂ ਭਲਾ ਵੀ ਕੀ ਦੱਸਦੀ ਆਂਦੀ ਆ ਰੱਜੋ।
ਠੀਕ ਜੀ, ਜੋਧ ਵੀਰ ਨੂੰ ਭੇਜ ਦਿਓ, ਕੋਈ ਗੱਲ ਨਹੀਂ, ਮੈਂ ਆ ਜਾਵਾਂਗੀ।
ਅੱਛਾ ਅੱਛਾ।
ਹਾਂਜੀ।
ਠੀਕ ਆ, ਕਿੱਦਣ ਮੈਨੂੰ ਦੱਸਦੀ ਨਾ ਫਿਰ ਤੂੰ।
ਫੋਨ ਕਰ ਦਾਂਗੀ ਮੈਂ ਤੁਹਾਨੂੰ, ਫਿਰ ਭੇਜ ਦਿਓ ਵੀਰ ਨੂੰ।
ਠੀਕ ਆ, ਠੀਕ ਆ।
ਹਾਂਜੀ।
ਹਾਂ, ਹੋਰ ਠੀਕ ਆ ਨਿਆਣੇ?
ਠੀਕ ਜੀ। ਹਾਂਜੀ ਹਾਂਜੀ ਠੀਕ ਜੇ, ਸਕੂਲੋਂ ਆਉਣ ਹੀ ਵਾਲੇ ਜੇ।
ਅੱਛਾ ਅੱਛਾ।
ਹਾਂਜੀ।
ਚਲੋ ਠੀਕ ਆ, ਫਿਰ ਮੈਨੂੰ ਫੋਨ ਕਰਕੇ ਤੇ ਮੈਨੂੰ ਦੱਸਦੀ ਹੈਂ।
ਚਲੋ ਠੀਕ ਜੇ।
ਠੀਕ ਆ।
ਠੀਕ। ਚਲੋ ਸ਼ੁਕਰ ਆ ਰੱਬ ਨੇ ਮੇਰੇ ਵੀਰ ਦੀ ਵੀ ਸੁਣੀ ਅਰਦਾਸ। ਸੁੱਖੀ ਸਾਂਦੀ ਉਹਨਾਂ ਦੀ ਭਰੀ ਝੋਲੀ ਮੇਰੀ ਭਾਬੀ ਨੂੰ ਉਠਾਵੇ ਰੱਬ। ਹੁਣ ਉਹਨਾਂ ਦਾ ਵੀ ਤਾਂ ਟਾਈਮ ਕੱਢਣਾ ਹੀ ਪੈਣਾ ਵਾ। ਹੁਣ ਮੈਂ ਇੱਦਾਂ ਕਰਦੀ ਆ ਕਿ ਬੱਚਿਆਂ ਨੂੰ ਉਡੀਕ ਕੇ ਫਿਰ ਮੈਂ ਘਰਦਿਆਂ ਨਾਲ ਸਲਾਹ ਕਰੂੰਗੀ। ਚਲੋ ਹੁਣ ਇਹਨਾਂ ਨੂੰ ਵੀ ਤਾਂ ਫੋਨ ਕਰਕੇ ਮੈਂ ਪੁੱਛਦੀ ਆ ਕੀ ਕਹਿੰਦੇ ਆ। ਫਿਰ ਚਲੋ ਦੀਦੀ ਵੱਡੀ ਹੈਗੀ ਆ, ਉਹਨਾਂ ਰੋਟੀ ਬਣਾ ਲਿਆ ਕਰਨੀ ਮੰਮੀ ਦੀ, ਤੇ ਬੱਚਿਆਂ ਨੂੰ ਵੀ ਨਾਲ ਹੀ ਲੈ ਜਾਂਗੀ ਤੇ ਬੱਚੇ ਆਪੇ ਹੀ ਸਕੂਲ ਵੀਰ ਛੱਡ ਆਇਆ ਕਰਨਗੇ, ਲਾਗੇ ਤੇ ਸਕੂਲ ਪੈਂਦਾ ਉਹਨਾਂ ਦੇ। ਉਹਨਾਂ ਦਾ ਵੀ ਤਾਂ ਟਾਈਮ ਕੱਢਣਾ ਹੀ ਪੈਂਦਾ, ਮੰਮੀ ਵੀ ਨਹੀਂ ਠੀਕ ਰਹਿੰਦੇ। ਚਲੋ ਹੁਣ ਮੈਂ ਉਹਨਾਂ ਨੂੰ ਫੋਨ ਕਰਕੇ ਦੱਸ ਦਿੰਦੀ ਆ, ਕੱਲ੍ਹ ਮੈਨੂੰ ਲੈ ਜਾਣਗੇ ਆਣ ਕੇ। ਹੁਣ ਇਹਨਾਂ ਨੂੰ ਵੀ ਫੋਨ ਕਰਕੇ ਪੁੱਛ ਹੀ ਲੈਂਦੀ ਆ ਵੀ ਮੰਮੀ ਹੋਣਾਂ ਦਾ ਫੋਨ ਆਇਆ ਵਾ, ਕਿੱਦਾਂ ਕਰਾਂ। ਇਹਨਾਂ ਨੂੰ ਵੀ ਹੁਣ ਫੋਨ ਕਰਕੇ ਪੁੱਛ ਹੀ ਲੈਂਦੀ ਆ ਕਿ ਮੰਮੀ ਹੋਣਾਂ ਦਾ ਫੋਨ ਆਇਆ ਸੀ, ਭਾਬੀ ਦੀ ਬੈੱਡ ਰੈਸਟ ਦੱਸੀ ਆ, ਦੋ ਚਾਰ ਦਿਨ ਰਹਿ ਹੀ ਆਉਂਦੀ ਪੇਕੇ। ਮੇਰਾ ਵੀ ਬੜਾ ਦਿਲ ਕਰਨ ਡਿਆ ਜਾਣ ਨੂੰ। ਹੈਲੋ, ਕੀ ਹਾਲ ਜੇ ਤੁਹਾਡਾ? ਠੀਕ ਜੋ? ਹੋਰ ਰੋਟੀ ਪਾਣੀ ਖਾ ਲਿਆ ਜੀ? ਠੀਕ ਜੀ। ਹਾਂਜੀ ਠੀਕ ਆ, ਆਪਾਂ ਵੀ ਬੱਚੇ ਵੀ ਠੀਕ ਆ। ਕੁਛ ਨਹੀਂ, ਮੈਂ ਵੀ ਬਾਹਰ ਬੈਠੀ ਫ੍ਰੀ ਬੈਠੀ ਸੀ। ਹਾਂਜੀ, ਮੰਮੀ ਹੋਣਾਂ ਦਾ ਫੋਨ ਆਉਣ ਡਿਆ ਸੀ, ਉਹ ਪੁੱਛਣ ਡਏ ਸੀ ਹਾਲ ਚਾਲ ਹੀ। ਹਾਂਜੀ, ਤੇ ਭਾਬੀ ਨੂੰ ਬੈੱਡ ਰੈਸਟ ਦੱਸੀ ਆ ਡਾਕਟਰ ਨੇ, ਤੇ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ ਇੱਕ। ਮੰਮੀ ਕਹਿਣ ਡੇ ਦੋ ਚਾਰ ਦਿਨ ਸਾਡੇ ਕਢਵਾ ਜਾ, ਮੰਮੀ ਵੀ ਨਹੀਂ ਨਾ ਠੀਕ ਰਹਿੰਦੇ, ਤੁਹਾਨੂੰ ਪਤਾ ਹੀ ਆ। ਹਾਂਜੀ, ਵੀਰੇ ਵੀਰਾ ਜੋਧਵੀਰ ਕਹਿਣ ਡਿਆ ਸੀਗੇ ਮੈਂ ਬੱਚਿਆਂ ਨੂੰ ਸਕੂਲ ਭੇਜ ਦਿਆ ਕਰਾਂਗੇ, ਇੱਥੋਂ ਹੀ ਛੱਡ ਆਇਆ ਕਰਨਗੇ। ਹਾਂਜੀ ਠੀਕ ਜੀ। ਹਾਂਜੀ, ਉਹਨਾਂ ਦਾ ਵੀ ਤਾਂ ਹੁਣ ਟਾਈਮ ਕਢਵਾ ਹੀ ਦਿੰਦੇ ਆ। ਦੀਦੀ ਵੱਡੇ ਹੈਗੇ ਆ, ਮੰਮੀ ਦੀ ਰੋਟੀ ਬਣਾ ਦਿਆ ਕਰਨੀ ਉਹਨਾਂ ਨੇ। ਹਾਂਜੀ ਚਲੋ ਠੀਕ ਜੀ। ਠੀਕ ਜੀ, ਫਿਰ ਮੈਂ ਅੱਜ ਸ਼ਾਮ ਨੂੰ ਚੱਲ ਜਾਂਦੀ। ਹਾਂਜੀ ਠੀਕ ਜੀ। ਚਲੋ ਹੁਣ ਇਹਨਾਂ ਨਾਲ ਵੀ ਮੈਂ ਸਲਾਹ ਕਰ ਲਈ ਆ, ਜਵਾਕਾਂ ਦੇ ਆਉਣ ਦੀ ਦੇਰ ਵਾ ਬਸ। ਹੁਣ ਮੇਰਾ ਮੰਮੀ ਡੈਡੀ ਨੂੰ ਆਪ ਮਿਲਣ ਨੂੰ ਬੜਾ ਜੀਅ ਕਰਨ ਡਿਆ, ਵੀਰੇ ਭਾਬੀ ਨੂੰ ਵੀ। ਹੁਣ ਮੈਂ ਜਵਾਕਾਂ ਨੂੰ ਉਡੀਕ ਕੇ ਜੋਧਵੀਰ ਨੂੰ ਫੋਨ ਕਰ ਹੀ ਦਿੰਦੀ ਆ। ਕੱਪੜੇ ਤਾਂ ਮੇਰੇ ਆਹੋ ਹੀ ਸਹੀ ਆ। ਉੱਠ ਮਣਾ ਹੁਣ ਤਿਆਰੀ ਤੁਰੀ ਕਰ ਹੀ ਲੈਂਦੀ ਆ।
ਚਾਹ ਮੈਂ ਕਿਹਾ ਧਰਦਾ, ਰਾਜ ਵਿਚਾਰੀ ਵੀ ਆਈ ਆ, ਉਹ ਵੀ ਬਥੇਰਾ ਸਾਥ ਦੇਣ ਡਈ ਆ ਕੰਮ ਧੰਦੇ ਦਾ। ਮੇਰੇ ਕੋਲ ਤੇ ਹੁਣ ਹੁੰਦਾ ਨੀ ਗਾ। ਹੁਣ ਰੱਜੋ ਆ ਜਾਊਗੀ ਤੇ ਚੱਲ ਆਪੇ ਸਾਂਭ ਲਊਗੀ ਆਪ ਕੰਮ।
ਪ੍ਰੀਤ ਵੀ ਵਿਚਾਰੀ ਚੱਲ ਮਹਾਰਾਜ ਭਰੀ ਝੋਲੀ ਠਾਲੇ ਉਹਨੂੰ ਪਰਮਾਤਮਾ, ਭਰੀ ਝੋਲੀ ਆਪਣੇ ਘਰ ਉੱਠੇ। ਮਹਾਰਾਜ ਜੀ ਦੇ ਦੇ ਇਹਨੂੰ ਤੇ ਚੱਲ ਆਪਣੇ ਘਰ ਉੱਜੇ ਰਹਿਣਗੇ।
ਪ੍ਰੀਤ, ਆ ਲੈ ਦਵਾਈ ਖਾ ਲਾ।
ਹਾਂ।
ਤੇ ਤੂੰ ਹੁਣ ਆਪਣੀ ਰੈਸਟ ਕਰਨੀ ਆ। ਰੱਜੋ ਨੂੰ ਫੋਨ ਕਰਤਾ ਵਾ, ਠੀਕ ਆ, ਮੰਮੀ ਨੇ, ਤੇ ਉਹਨੇ ਆ ਜਾਣਾ ਵਾ।
ਹਾਂ। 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 ਠੀਕ ਆ।
ਤੇ ਉਹ ਆਂਦੀ ਮੈਂ ਆਪਣੇ ਕੱਪੜੇ ਕੁੱਪੜੇ ਪਾ ਕੇ ਪੈਕ ਕਰਕੇ ਤੇ ਦੱਸ ਦੂੰਗੀ।
ਕੋਈ ਨਾ।
ਠੀਕ ਆ।
ਠੀਕ ਆ।
ਤੈਨੂੰ ਪਤਾ ਆਪਣੇ ਨਾਲ ਕਰਦੀ ਆ ਪ੍ਰੇਮ।
ਆ ਜਾਣਾ ਉਹਨੇ, ਮਨ ਕਰੇ ਅੱਜ ਹੀ ਸ਼ਾਮਾਂ ਤੱਕ ਆ ਜੇ।
ਆਹੋ, ਸਕੂਲੋਂ ਨਹੀਂ ਨਾ ਇਹ ਕਹਿਣ ਡਈ ਆਉਣਾ ਅਜੇ ਖੁਸ਼ੀ ਨੇ।
ਜਵਾਕ ਹਜੇ ਆਏ ਨਹੀਂ ਹੋਣੇ ਸਕੂਲੋਂ। ਜਵਾਕ ਸਕੂਲੋਂ ਆ ਜਾਣਗੇ ਤੇ ਉਹਨੇ ਫੋਨ ਕਰ ਦੇਣਾ ਵਾ ਤੇ ਤੁਸੀਂ ਲੈ ਆਇਓ ਉਹਨੂੰ ਜਾ ਕੇ ਫਿਰ।
ਆਹੋ, ਉਹਨੂੰ ਲੈ ਆਉਂਗਾ। ਆਂਦੀ ਮੈਂ ਫੋਨ ਕਰ ਲੂੰਗੀ ਤੈਨੂੰ ਸਿੱਧਾ ਹੀ।
ਹੂੰ। ਹੂੰ।
ਹੂੰ। ਤੇ ਚੱਲ ਇੰਨਾ ਵੀ।
ਓਦਾਂ ਵੀ ਮੈਂ ਕੰਮ ਤਾਂ ਕੁਛ ਨਹੀਂ ਕੀਤਾ, ਸਵੇਰੇ ਰੋਟੀ ਰੂਟੀ ਮੰਮੀ ਨੇ ਬਣਾ ਲਈ ਆ ਤੇ ਕੰਮ ਰਾਜ ਨੇ ਕਰ ਲਿਆ ਸੀ ਸਾਰਾ।
ਹਾਂ।
ਉਹ ਵੀ ਚੰਗਾ ਵਿਚਾਰੀ ਬੁੱਤਾ ਸਾਰੀ ਜਾਂਦੀ ਆ, ਏਡੀ ਦੂਰੇ ਆਉਣਾ ਕਿਹੜਾ ਔਖਾ ਵਾ, ਸੌਖਾ ਵਾ?
ਆਹੋ, ਉਹ ਆਹੋ, ਨਹੀਂ ਦੂਰੋਂ ਆਉਂਦੀ ਹੈ।
ਬੜਾ ਔਖਾ ਵਾ, ਬੜੀ ਦੂਰੋਂ ਆਉਂਦੀ ਆ ਉਹ।
ਹੂੰ। ਤੇ ਚੱਲ ਇਹ ਆ ਦਿਨ ਤੇਰੇ ਪੰਦਰਾਂ ਵੀਹ ਆ, ਤੇ ਤੂੰ ਏਦਾਂ ਆਪਣੇ ਕਢਾਲਾ ਜਿੱਦਾਂ ਤੇਰੇ ਲੰਘਦੇ ਆ,
ਹੂੰ।
ਤੇ ਨਾ ਆਪ ਜ਼ਿਆਦਾ ਕੀ ਕੋ ਨਾ ਸਰੀਰ ਨੂੰ ਤੰਗੀ ਦਿੱਤੀ, ਹਨਾ।
ਆਹੋ ਕੇ। ਹੂੰ।
ਰੈਸਟ ਕਰ ਲਾ, ਫਿਰ ਕਿਹੜੀ ਗੱਲ ਆ, ਦਸ ਪੰਦਰਾਂ ਦਿਨਾਂ ਦੀ ਗੱਲ।
ਆਹੋ।
ਹੂੰ।
ਰੱਬ ਕਿਤੇ ਸੁਣ ਲਵੇ ਨਾ, ਚੰਗਾ ਹੋ ਜੇ।
ਆਹੋ, ਤੇ ਆਉਂਦਾ ਉਹਦਾ ਫੋਨ ਤੇ ਫਿਰ ਮੈਂ ਉਹਨੂੰ ਲੈ ਆਉਣਾ ਵਾ।
ਠੀਕ ਆ।
ਹਾਂ।